ਜੇ ਆਪਾਂ ਨਸ਼ੇ ਦੀ ਗੱਲ ਕੀਤੀ ਜਾਵੇ, ਰੋਜ਼ ਨਿੱਤ ਨਵਾਂ ਨਸ਼ੇ ਦਾ ਨਾਮ ਸੁਣਨ ਨੂੰ ਮਿਲਦਾ, ਚਿੱਟਾ ਆ ਗਿਆ, ਕੋਕੀਨ ਆ ਗਈ, ਫਲਾਨ ਆ ਗਿਆ, ਢਮਕਾਨ ਆ ਗਿਆ।
ਹਾਂ ਹਾਂ
ਪੁਰਾਣੇ ਸਮੇਂ ਦੇ ਵਿੱਚ ਉਦੋਂ ਵੀ ਕੋਈ ਨਸ਼ਾ ਹੁੰਦਾ ਸੀਗਾ ਜਿਸ ਤਰੀਕੇ ਨਾਲ ਅੱਜ ਨਸ਼ੇ ਦੀ ਮਾਰ ਪੈ ਰਹੀ ਹੈ ਪੰਜਾਬ ਦੇ ਉੱਤੇ ਖਾਸ ਤੌਰ ਤੇ?
ਹਾਂ ਕਾਰਨ ਇਹ ਸੀ ਬੇਟਾ, ਨਸ਼ਾ ਪਹਿਲਾਂ ਲੋਕੀ ਫੀਮ ਖਾਂਦੇ ਸੀ, ਪਰ ਉਹ Status Symbol ਨਹੀਂ ਸੀ।
ਜੀ। ਹੂੰ।
ਜਦੋਂ Status Symbol ਬਣ ਜਾਂਦਾ ਨਾ ਨਸ਼ਾ, ਫਿਰ ਤੁਹਾਡਾ ਘਾਣ ਕਰੂਗਾ।
Status Symbol ਮੰਨਦੇ ਹੋ ਅੱਜ?
ਹਰ ਭਾਰਤੀ ਮੰਨਦਾ ਵੀ ਮੈਂ ਵਾਹ ਜੀ ਵਾਹ, ਜਿਹੜਾ ਉਹਦੇ ਮੈਂ ਹੀ ਪੀਣਾ, ਮੈਂ ਨਹੀਂ ਸ਼ਰਾਬ ਪੀਣੀ ਹੁੰਦੀ।
ਮੈਂ ਤਾਂ ਅਫੀਮ ਖਾਂਦਾ।
Status Symbol ਹੈ, ਕਿਸੇ ਦੇ ਘਰੇ ਜਾਓ ਖਾਣੇ ਜੀ ਨਸ਼ਾ ਧਰ ਦਿਓ। ਉਦੋਂ Status Symbol ਨਹੀਂ ਸੀ, ਲੋੜ ਹੋ ਸਕਦੀ ਸੀ।
ਹੂੰ।
ਗੁਆਂਢੀ ਨੇ ਕਹਿੰਦੇ ਵੀ ਮੈਂ ਫੀਮ ਖਾਂਦਾ, ਇਹੋ ਜਿਹਾ ਮਾਣ ਨਹੀਂ ਸੀ ਵੀ ਮੈਂ ਸ਼ਰਾਬ ਪੀਂਦਾ।
ਹੂੰ।
ਅਗਲਾ ਕਹਿੰਦਾ ਯਾਰ ਇਹਨੂੰ ਸ਼ਰਾਬ ਪੀਣ ਦੀ ਆਦਤ ਮਾੜੀ ਪੈ ਗਈ ਭਾਈ।
ਹੂੰ।
ਨਾਲੇ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਸੀ।
ਹੂੰ।
ਫਿਰ ਵੀ ਆਪਦੇ ਪਿਓ ਦੇ ਮੂਹਰੇ, ਬਜ਼ੁਰਗ ਦੇ ਮੂਹਰੇ ਕੋਈ ਬੰਦਾ ਸਾਹਮਣੇ ਖੜਦਾ ਨਹੀਂ ਸੀ।
ਹੂੰ।
ਡੱਬ 'ਚ ਟੰਗ ਲੈਂਦੇ ਸੀ ਬੋਤਲ।
ਹੂੰ।
ਪਹਿਲਾਂ ਤਾਂ ਬੋਤਲਾਂ ਜਦੋਂ ਸ਼ਰਾਬ ਹੀ ਨਹੀਂ ਹੁੰਦੀ, ਬੋਤਲ ਦਵਾਈ ਕਰਦੇ ਨਸ਼ਾ ਨਹੀਂ ਨਹੀਂ ਵੇਖੋ, ਪਹਿਲੀ ਗੱਲ ਤਾਂ ਇਹ ਆ, ਅੱਜ ਤਾਂ ਪਹਿਲੀ ਗੱਲ ਤਾਂ ਉਸ ਵਕਤ ਲੋਕਾਂ ਨੂੰ ਨਹੀਂ ਪਤਾ ਸੀ ਵੀ ਇਹਦਾ ਦਵਾਈ ਦਾ ਮੁੱਲ ਹੈ ਕਿ ਨਸ਼ੇ ਦਾ ਮੁੱਲ ਹੈ।
ਦਵਾਈ ਦੇ ਤੌਰ ਤੇ ਖਾਂਦੇ ਸੀ ਮਤਲਬ। ਨਸ਼ਾ ਕਿਹੜਾ ਹੁੰਦਾ ਸੀ ਉਸ ਸਮੇਂ? ਦਵਾਈ ਤਾਂ ਅੱਜ ਵੀ ਅਫੀਮ ਹੈ ਮੰਨ ਸਕ ਮੰਨਦੇ। ਹੂੰ।
ਹੁਣ ਤਾਂ ਮੈਂ ਤਾਂ ਐਕਸਾਈਜ਼ 'ਚ ਰਿਹਾ, ਹੁਣ ਜਿਵੇਂ ਫੀਮ ਹੈ, ਇਹਦਾ ਕੈਮੀਕਲ ਨਸ਼ਾ ਹੀ ਹੈ ਇਹ ਵੀ, ਪਰ ਨੈਚੁਰਲ ਹੈ ਇਹ ਹੈ ਨਾ।
ਨੈਚੁਰਲ ਆ।
ਤੇ ਕਿਉਂਕਿ ਨਸ਼ਾ ਇਹ ਐ ਨਹੀਂ ਹੁੰਦਾ ਵੀ ਆਪਣੇ ਜ਼ੋਰ ਪਾਉਂਦਾ।
ਇਹ ਨਸ਼ਾ ਕਿਵੇਂ ਕਹਿ ਸਕਦੇ ਇਹਨੂੰ ਆਪਾਂ?
ਨਸ਼ੇ ਦਾ ਮਤਲਬ ਜਦੋਂ ਆਪਾਂ ਇਹ ਚੀਜ਼ ਲੈਂਦੇ ਹਾਂ, ਆਪਣੇ ਦਿਮਾਗ ਦੇ ਵਿੱਚ ਜਾਂਦਾ ਹੈ, ਆ ਜਾਂਦਾ ਦਿਮਾਗ ਦੇ ਜਿਹੜੇ ਸੈੱਲ ਨੇ ਉਹ ਸਟਨ ਹੋ ਜਾਂਦੇ ਆ।
ਹਾਂ, ਕੁਛ ਨਾ ਕੁਛ। ਹਾਂ। ਹੂੰ। ਓਕੇ।
ਉਹਦੀ ਥੋੜ੍ਹੇ ਸਰੀਰ ਦੀ ਥਕਾਵਟ ਨੂੰ ਤੇ ਪੀੜ ਨੂੰ ਮਹਿਸੂਸ ਨਹੀਂ ਕਰ ਸਕਦੇ।
ਹੂੰ।
ਤੁਹਾਨੂੰ ਮੈਂ ਲੱਗਦਾ ਯਾਰ ਬੜੀ ਮੌਜ ਆ, ਪੀੜ ਹੀ ਨਹੀਂ ਹੋਈ, ਕਾਇਮ ਹੋ ਗਏ, ਅੱਖਾਂ ਲਾਲ ਹੋ ਗਈਆਂ।
ਹੂੰ। ਕਾਇਮ ਹੋ ਗਏ ਵੀ ਕਾਇਮ ਹੋ ਗਏ, ਅੱਖਾਂ ਲਾਲ ਹੋ ਗਈਆਂ।
ਅਸਲ ਦੇ ਵਿੱਚ ਉਹਨਾਂ ਨੇ ਦਿਮਾਗ ਦੇ ਜਿਹੜੇ ਸੈੱਲ ਨੇ ਨਾ ਬਹੁਤ ਬਰੀਕ ਹੈ, ਜਿਹੜੇ ਥੋੜ੍ਹੀ ਪੀੜ ਨੂੰ ਤੇ ਥਕਾਵਟ ਨੂੰ ਪਤਾ ਲੱਗਦਾ ਸਰੀਰ ਦੇ ਵਿੱਚ।
ਹੂੰ। ਦੂਰ ਕਰਦੇ ਆ।
ਜਦੋਂ ਵੀ ਕਮੀ ਪੇਸ਼ੀ ਆਉਂਦੀ ਹੈ, ਉਹਨਾਂ ਨੇ ਤੁਹਾਨੂੰ ਸੁਨੇਹਾ ਦੇ ਦੇਣਾ ਵੀ ਭਾਈ ਥੱਕ ਗਿਆ, ਕੰਮ ਨਾਲ ਜ਼ਿਆਦੇ ਤੈਨੂੰ ਖੁਰਾਕ ਖਾਣ ਦੀ ਲੋੜ ਹੈ।
ਖੁਰਾਕ ਖਾਂਦੇ।
ਪੀੜ ਜਾਂਦੀ ਹੈ ਵੀ ਭਾਈ ਪੀੜ ਹੋ ਰਹੀ ਹੈ, ਸੱਟ ਜ਼ਿਆਦੇ ਵੱਜੀ ਹੈ।
ਹੂੰ।
ਤੇ ਜਦੋਂ ਆਪਾਂ ਨਸ਼ਾ ਕਰ ਲੈਂਦੇ, ਪੀੜ ਦਾ ਪਤਾ ਨਹੀਂ ਲੱਗਦਾ, ਥਕਾਵਟ ਦਾ ਪਤਾ ਨਹੀਂ ਲੱਗਦਾ।
ਹੂੰ।
ਇੱਕ ਵਾਰੀ ਆਪਾਂ ਖੜ ਜਾਂਦੇ ਹਾਂ, ਉਹਦੇ 'ਚ ਨਸ਼ਾ ਚੱਲਦਾ। ਤੇ ਹੁਣ ਨਸ਼ਾ ਬਹੁਤ ਵੱਡਾ ਵਪਾਰ ਬਣ ਗਿਆ, ਹੁਣ ਤਾਂ ਅੰਤਰਰਾਸ਼ਟਰੀ ਵਪਾਰ ਬਣ ਗਿਆ।
ਹੂੰ। ਬਿਲਕੁਲ।
ਠੀਕ ਹੈ ਨਾ, ਦੁਨੀਆ ਦੇ ਵਿੱਚ ਪੰਜਵਾਂ ਵੱਡਾ ਕਾਰਪੋਰੇਟ ਸੈਕਟਰ ਦਾ ਵਪਾਰ ਹੈ ਨਸ਼ਾ।
ਨਸ਼ਾ।
ਹਾਂਜੀ, ਸ਼ਰਾਬ, ਫੀਮ, ਚਰਸ, ਗਾਂਜਾ, ਭੰਗ, ਕੋਕੀਨ ਜਾਂ ਜਿਹਨੂੰ ਅਖੌਤੀ ਚਿੱਟਾ ਕਹਿੰਦੇ ਆ।
ਹੂੰ। ਹੂੰ।
ਵੇਖੋ ਤਿੰਨ ਇਹ ਕੈਮੀਕਲ ਨੇ,
ਬਿਲਕੁਲ।
ਐਮਫੀਥੈਟਾਮਾਈਨ ਕੈਮੀਕਲ ਨੇ ਤਿੰਨ, ਪੰਦਰਾਂ ਸੌ ਰੁਪਏ ਕਿਲੋ ਵਾਲੇ,
ਜੀ। ਹੂੰ। ਉਹੀ ਵੇਚੀ ਜਾਂਦੇ।
ਉਹੀ ਪੰਜਾਹ ਪੰਜਾਹ ਲੱਖ ਦੀ ਦੇ ਜਾਂਦੇ ਆ।
ਫੀਮ ਨੂੰ ਤੁਸੀਂ ਅੱਜ ਦੀ ਡੇਟ 'ਚ Status Symbol ਤਾਂ ਬਣ ਹੀ ਗਿਆ ਵਾ, ਗਾਣੇ ਵੀ ਆਉਣ ਲੱਗ ਗਏ ਫੀਮ ਤੇ, ਹੈ ਨਾ?
ਹਾਂ
ਜਦੋਂ ਗਾਣੇ ਆਉਣ ਲੱਗ ਗਏ ਤਾਂ ਤੁਹਾਡੀ ਗੱਲ ਸਹੀ ਸਾਬਤ ਹੁੰਦੀ ਹੈ।
ਬਿਲਕੁਲ ਬਿਲਕੁਲ,
ਤੇ ਅੱਜ ਫੀਮ ਨੂੰ ਤੁਸੀਂ ਅਲਟਰਨੇਟ ਮੰਨਦੇ ਹੋ ਵੀ ਜੇ ਮੰਨ ਲਓ ਕੋਈ ਨੌਜਵਾਨ ਚਿੱਟੇ ਜਾਂ ਹੋਰ ਮਾਰੂ ਨਸ਼ੇ ਤੇ ਲੱਗਿਆ ਹੋਇਆ, ਉਹਨੂੰ ਥੋੜ੍ਹੀ ਥੋੜ੍ਹੀ ਫੀਮ ਦੇ ਕੇ ਇਹਨਾਂ ਨਸ਼ਿਆਂ ਤੋਂ ਦੂਰ ਕੀਤਾ ਜਾਏ?
ਹਾਂ ਨਹੀਂ, ਫੀਮ ਤੋਂ ਬਗੈਰ ਗੱਲ ਕੁਛ ਵੀ ਨਹੀਂ। ਕੋਈ ਵੀ ਨਸ਼ਾ ਛੁਡਾਉਣਾ ਔਖਾ ਨਹੀਂ, ਇਹ ਜਾਣ ਕੇ ਨਹੀਂ ਛੱਡਣ ਦਿੰਦੇ।
ਹੂੰ।
ਮੈਂ ਦੱਸਦਾ ਵੀ ਨਸ਼ੇ ਦੀ ਕਿਵੇਂ ਛੁੱਟਦਾ। ਮੰਨ ਲਓ ਤੁਸੀਂ ਫੀਮ ਖਾਂਦੇ ਹੋ,
ਹੂੰ।
ਜਿੰਨੀ ਤੁਸੀਂ ਫੀਮ ਰੋਜ਼ ਖਾਂਦੇ ਹੋ ਉਹਦੇ ਤੀਹ ਹਿੱਸੇ ਕਰ ਲਓ,
ਹੂੰ। ਜੀ।
ਇੱਕ ਮਹੀਨੇ ਤੁਹਾਨੂੰ ਅਫੀਮ ਛੱਡਣ ਦਾ ਤਰੀਕਾ ਦੱਸਦਾ।
ਹੂੰ।
ਤੀਹ ਹਿੱਸੇ ਕਰ ਲਓ।
ਹੂੰ।
ਮੰਨ ਲਓ ਜਿੰਨੀ ਤੁਸੀਂ ਅਫੀਮ ਖਾਂਦੇ ਤੋਲਾ, ਉਹਦਾ ਤੀਹ ਹਿੱਸੇ ਕਰ ਲਏ, ਜਿਹੜਾ ਤੀਹਵਾਂ ਇੱਕ ਹਿੱਸਾ ਉਹ ਘਟਾ ਦਿਓ, ਤੁਹਾਨੂੰ ਪਤਾ ਨਹੀਂ ਲੱਗਣਾ।
ਹੂੰ। ਹੂੰ। ਨਹੀਂ ਪਤਾ।
ਉਹਦੀ ਥਾਂ ਤੁਹਾਡੀ ਜਿਹੜੀ ਖੁਰਾਕ ਹੈ ਉਹਨੂੰ ਤਕੜੀ ਦੇ ਦਿਓ, ਘਿਓ, ਦੁੱਧ, ਫਲ, ਜਿਹਦੇ ਨਾਲ ਤੁਹਾਡੇ ਸਰੀਰ 'ਚ ਐਨਰਜੀ ਆਵੇ, ਦਹੀਂ, ਠੀਕ ਹੈ, ਇਹ ਖਾਓਗੇ, ਸਰੀਰ 'ਚ ਐਨਰਜੀ ਆ ਗਈ, ਨਸ਼ਾ ਤੀਹਵਾਂ ਹਿੱਸਾ ਰਹਿ ਗਿਆ, ਕੱਢਤਾ।
ਹੂੰ। ਘਿਓ, ਹੂੰ। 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 ਪਤਾ ਨਹੀਂ ਲੱਗਿਆ,
ਫਿਰ ਇੱਕ ਹਿੱਸਾ ਹੋਰ ਕੱਢ ਦਿਓ, ਉਨੱਤੀ, ਫਿਰ ਅਠਾਈ, ਫਿਰ ਸਤਾਈ, ਤੀਹਵੇਂ ਦਿਨ ਜਾ ਕੇ ਇੱਕ ਹਿੱਸਾ ਰਹਿ ਗਿਆ।
ਹੂੰ।
ਉਹਦੇ ਤੁਹਾਨੂੰ ਲੱਗੂ ਨਹੀਂ ਮੈਂ ਮੈਂ ਅਫੀਮ ਖਾਣੀ ਹੈ।
ਚਿੱਟਾ ਵੀ ਇੱਦਾਂ ਖਤਮ ਹੋ ਸਕਦਾ ਜੀ?
ਇਸ ਤਰ੍ਹਾਂ ਹੀ ਹੋਊਗਾ, ਹੋਰ ਕੋਈ ਦੂਜਾ ਚਾਰਾ ਹੀ ਨਹੀਂ।
ਹੂੰ। ਇੱਛਾ ਸ਼ਕਤੀ ਕਿੰਨੀ ਕੰਮ ਕਰਦੀ ਹੈ? ਇੱਛਾ ਸ਼ਕਤੀ
ਹਾਂਜੀ, ਇੱਛਾ ਸ਼ਕਤੀ ਤੇ ਸਿਆਣਪ ਤਾਂ ਬਹੁਤ ਕੰਮ ਕਰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਮੇਨ ਤਾਂ ਰੌਲਾ ਇੱਥੇ ਹੀ ਆਉਂਦਾ ਨਾ।
ਹਾਂ, ਕਰਦੀ ਹੈ, ਪਰ ਜਦੋਂ ਉਹਨੂੰ ਚੇਤਨਾ ਦੇਵਾਂਗੇ ਉਹਦੀ ਇੱਛਾ ਸ਼ਕਤੀ ਵੀ ਬਣ ਜਾਂਦੀ ਹੈ।
ਹਾਂ। ਹੂੰ। ਹਾਂ।
ਉਹਨੂੰ ਪਤਾ ਲੱਗਦਾ ਵੀ ਮੈਂ ਰੋਗੀ ਹੋ ਗਿਆ, ਜਿਉਣਾ ਚਾਹੁੰਦਾ ਉਹ ਵਿਚਾਰਾ।
ਮੈਂ ਬੜੇ ਨੌਜਵਾਨ ਬੜੇ ਨੌਜਵਾਨ ਦੇਖੇ ਆ, ਉਹ ਇੱਛਾ ਸ਼ਕਤੀ ਸੈਂਟਰਾਂ ਵਿੱਚ ਵੀ ਜਾਏ ਆਉਂਦੇ ਛੇ ਛੇ ਮਹੀਨੇ, ਅੱਠ ਅੱਠ ਮਹੀਨੇ।
ਹਾਂ, ਨਹੀਂ, ਆਹ ਸੈਂਟਰ ਵਾਲੇ ਵੀ ਉਹਨਾਂ ਦਾ ਨਸ਼ਾ ਨਹੀਂ ਛੁਡਾ ਰਹੇ ਹੁੰਦੇ, ਉਹ ਸਬਸਟੀਟਿਊਸ਼ਨ ਦਿੰਦੇ ਆ ਨਸ਼ੇ ਦਾ, ਉਹਨਾਂ ਹੀ ਨਸ਼ਾ ਦੂਜਾ।
ਨਹੀਂ ਛੁਡਾ। ਉੱਥੇ ਕੀ ਹੁੰਦਾ? ਹਾਂ, ਜਿਵੇਂ ਆਪਾਂ ਤੋਂ ਗੱਲ ਕਰਦੇ ਪਏ।
ਆਹ ਗੋਲੀਆਂ, ਦਵਾਈਆਂ, ਕੈਪਸੂਲ ਉਹ ਕਰਦੇ ਆ।
ਹਾਂ ਹਾਂ। ਡੋਜ਼ ਘਟਾਉਂਦੇ ਨਹੀਂ ਹੈਗੇ ਵੀ ਉਹਨੂੰ ਨਾਲ ਦੇ।
ਹਾਂ, ਜੇ ਜਿੰਨੀ ਉਹਦੀ ਚਾਹੀਦੀ ਹੈ ਨਾ ਤਾਕਤ, ਜਿਹੜੀ ਜਿਹਨੂੰ ਕਹਿੰਦੇ ਫੂਡ ਵੈਲਿਊ, ਐਨਰਜੀ ਦੇਣ ਵਾਸਤੇ, ਉਹ ਖੁਰਾਕ ਪੂਰੀ ਕਰ ਦਿਓ।
ਹੂੰ। ਹੂੰ। ਜੀ। ਹੂੰ।
ਹੁਣ ਜਿਹੜਾ ਬੰਦਾ ਨਸ਼ਾ ਕਰਦਾ ਉਹ ਘਿਓ ਤੇ ਸ਼ੱਕਰ ਖਾ ਲੇ, ਹੱਡ ਪੈਰ ਦੁਖਦੇ ਹੀ ਨਹੀਂ, ਨਾਲੇ ਤਾਕਤ ਆ ਜਾਂਦੀ ਹੈ।
ਜੀ। ਹੂੰ। ਹੂੰ।
ਦੁੱਧ ਪੀਵੇ, ਦਹੀਂ ਲਵੇ।
ਤੇ ਜਦੋਂ ਅ, ਅ, ਬਹੁਤ ਵਾਰ ਦੇਖਿਆ ਸਰੀਰ ਟੁੱਟਦਾ ਕਹਿੰਦੇ ਨੌਜਵਾਨਾਂ ਜਿਹੜੇ ਨਸ਼ਾ ਕਰਦੇ ਨੇ,
ਹਾਂ, ਉਹ ਸਰੀਰ ਦਾ ਟੁੱਟਦਾ ਹੁੰਦਾ ਮਤਲਬ ਕਿ ਉਦੋਂ ਤੁਹਾਡੇ ਸਰੀਰ ਦੀ ਜਿਹੜੀ ਐਨਰਜੀ ਹੁੰਦੀ ਹੈ ਨਾ, ਜਿੰਨੀ ਚਾਹੀਦੀ ਉਹ ਤੋਂ ਹੈ ਹੀ ਨਹੀਂ।
ਪਰ ਉਹਨੂੰ ਜੇ ਉਸ ਟਾਈਮ ਦੁੱਧ ਘਿਓ ਦਿੱਤਾ ਜਾਵੇ, ਸ਼ੱਕਰ ਦਿੱਤੀ ਜਾਵੇ, ਉਹ ਥੋੜ ਤਾਂ ਤੋੜ ਤਾਂ ਉਹਦੀ ਉਹਨਾਂ ਦੀ ਵੀ ਪੂਰੀ ਨਹੀਂ ਹੁੰਦੀ ਜੀ।
ਨਹੀਂ ਤਾਂ ਵੀ ਹੋਊਗੀ, ਹਾਂ, ਐਨਰਜੀ ਆਊਗੀ।
ਹਾਂ।
ਐਨਰਜੀ ਆਈ ਨਹੀਂ ਪੰਜ ਮਿੰਟਾਂ 'ਚ ਅੰਦਰ ਚਲੀ ਜਾਂਦੀ ਹੈ।
ਹੂੰ।
ਜਿੰਨੀ ਉਹਦੀ ਐਨਰਜੀ ਖਤਮ ਹੋ ਚੁੱਕੀ ਹੈ ਉਹ ਪੰਦਰਾਂ ਮਿੰਟਾਂ ਵੀਹ ਮਿੰਟਾਂ 'ਚ ਨਹੀਂ ਜਾਂਦੀ, ਹੌਲੀ ਹੌਲੀ ਖੁਰਾਕ ਨਾਲ ਐਡ ਹੁੰਦੀ ਹੈ ਰੋਜ਼ਾਨਾ।
ਹੂੰ। ਐਡ ਹੁੰਦੀ ਹੈ ਬਿਲਕੁਲ, ਹੌਲੀ ਹੌਲੀ ਹੁੰਦੀ।
ਤੀਹ ਦਿਨਾਂ ਦਾ ਤੁਸੀਂ ਟੁੱਟਿਆ ਹੋਇਆ ਬੰਦਾ ਇੱਕ ਦਿਨ ਦੁੱਧ ਪਿਆਉਣ ਨਾਲ ਤਕੜਾ ਨਹੀਂ ਹੁੰਦਾ, ਉਹ ਅਗਲੇ ਤੀਹ ਦਿਨਾਂ ਦੇ ਵਿੱਚ ਹੀ ਤਕੜਾ ਕਰੋਗੇ ਤੁਸੀਂ।
ਨਹੀਂ ਨਹੀਂ ਹੁੰਦਾ ਬਿਲਕੁਲ। ਜੀ ਜੀ ਬਿਲਕੁਲ।
ਇਹ ਹੈ ਚੇਤਨਾ ਹੋਵੇ, ਫਿਰ ਇੱਛਾ ਸ਼ਕਤੀ ਪੈਦਾ ਕੀਤੀ ਜਾਂਦੀ ਹੈ, ਪੋਜ਼ਿਟਿਵ ਲਾਈਫ ਅਪਰੋਚ ਕਰਨੀ ਪੈਂਦੀ ਹੈ, ਹਾਂ ਪੱਖੀ ਵੀ ਮੈਂ ਕਰ,
ਹੂੰ। ਹਾਂ ਬਿਲਕੁਲ, ਸਭ ਤੋਂ ਵੱਡੀ ਗੱਲ ਉਹਨੂੰ ਦਿਖਾਇਆ ਜਾਵੇ ਵੀ ਸਮਾਜ ਕਿੰਨਾ, ਦੁਨੀਆ ਕਿੰਨੀ ਰੰਗੀਲੀ ਆ।
ਹਾਂ, ਤੇ ਬੰਦਾ ਛੱਡ ਦਿੰਦਾ, ਐਸੀ ਕੋਈ ਗੱਲ ਨਹੀਂ।
ਜੀ।
ਇਹ ਹੈ, ਇਹ ਨੀਅਤ ਸਹੀ ਹੋਣੀ ਚਾਹੀਦੀ ਹੈ ਸਰਕਾਰ ਦੀ,
ਹਾਂ ਬਿਲਕੁਲ, ਸਰਕਾਰ ਦੀ। ਜੀ।
ਤੇ ਰੋਗੀ ਨੇ ਤਾਂ ਇਲਾਜ ਕਰਾਉਣਾ ਹੀ ਹੈ।
ਹੂੰ।
ਰੋਗੀ ਦਾ ਜੇ ਸਹੀ ਡਾਕਟਰ ਮਿਲ ਜੇ ਤੇ ਰੋਗੀ ਦੇ ਰੋਗ ਦਾ ਇਲਾਜ ਹੋ ਜਾਂਦਾ ਹੈ।
ਜੀ।